ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਨਾ ਮੰਨ ਲਓ ਕਿ ਪਿਛਲੇ ਪੰਜ ਛੇ ਸਾਲਾਂ ਤੋਂ ਨਾਨਕਸਰ ਸਮਾਧ ਭਾਈ ਦੇ ਮਹੰਤਾਂ ਦੇ ਬਹੁਤ ਵੱਡੇ ਖੁਲਾਸੇ ਆਪਾਂ ਕੀਤੇ ਨੇ ਵੱਡੇ ਪੱਧਰ ਤੇ। ਸੋ ਇੱਕ ਤਰੀਕ ਨੂੰ ਇਹਨਾਂ ਦੇ ਖਾਸ ਬੰਦਿਆਂ ਦੇ ਮੈਨੂੰ ਫੋਨ ਆਏ ਬਈ ਪੰਜ ਦਿਨ ਦਾ ਟਾਈਮ ਦਿਓ, ਹੁਣ ਇਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੋਈ ਖੁਲਾਸਾ ਨਾ ਕਰਿਓ, ਕਿਉਂਕਿ ਆਪਣੀਆਂ ਵੱਡੀਆਂ ਜਥੇਬੰਦੀਆਂ ਦੇ ਸਿੰਘ ਤੇ ਇਹ ਗੁੱਲੂ ਅਮਰੀਕ ਤੇ ਇਹ ਮਹੰਤ ਕੁਲਵੰਤ, ਇਹ ਤੁਹਾਡੇ ਘਰੇ ਆ ਕੇ ਤੁਹਾਡੇ ਸਾਹਮਣੇ ਬਹਿ ਕੇ ਗੱਲ ਕਰਨਗੇ ਤੇ ਜਿਹੜਾ ਸਾਰਾ ਮਸਲਾ ਉੱਥੇ ਨਿਬੜ ਜਾਵੇ। ਤੇ ਦੂਸਰੇ ਪਾਸੇ ਇਹਨਾਂ ਨੇ ਕੀ ਆ ਵੀ ਇੱਕ ਡੂੰਘੀ ਆਪਣੇ ਵਿਰੁੱਧ, ਮੇਰੇ ਵਿਰੁੱਧ ਸਾਜ਼ਿਸ਼ ਰਚੀ ਵੀ ਜਿਹਦਾ ਪਰਦਾ ਫਾਸ਼ ਹੋ ਗਿਆ, ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਆਪਾਂ ਖੁਲਾਸੇ ਕਰਾਂਗੇ ਵੀ ਹੋਰ ਆਪਣੇ ਕੋਲ ਪੁਖਤਾ ਸਬੂਤ ਆ ਜਾਣ ਵੀ ਉਹ ਕਿਹੜੀ ਸਾਜ਼ਿਸ਼ ਸਾਜ਼ਿਸ਼ ਸੀਗੀ ਜਿਹੜੀ ਇਹਨਾਂ ਨੇ ਮੇਰੇ ਵਿਰੁੱਧ ਰਚੀ। ਵੀ ਜਿਵੇਂ ਪਹਿਲਾਂ ਵੀ ਜਿਹੜੇ ਬੰਦੇ ਇਹਨਾਂ ਵਿਰੁੱਧ ਬੋਲੇ ਨੇ, ਉਹਨਾਂ ਦੇ ਵਿਰੁੱਧ ਸਾਜ਼ਿਸ਼ਾਂ ਰਚ ਕੇ ਕਿਵੇਂ ਉਹਨਾਂ ਦੀ ਕੁੱਟਮਾਰ ਕੀਤੀ, ਕਿਵੇਂ ਤਸ਼ੱਦਦ ਕੀਤਾ ਗਿਆ। ਸੋ ਇਸ ਤਰ੍ਹਾਂ ਦੀ ਸਾਜ਼ਿਸ਼ ਰਚੀ ਗਈ ਸੀ ਵੀ ਜਿਹਦਾ ਪਰਦਾ ਫਾਸ਼ ਹੋ ਗਿਆ। ਜਦੋਂ ਪਰਦਾ ਫਾਸ਼ ਹੋਇਆ ਤੇ ਜਦੋਂ ਮੈਂ ਫੋਨ ਕੀਤਾ, ਧਰਮਪਾਲ ਮਹੰਤ ਨੂੰ ਫੋਨ ਨਹੀਂ ਚੁੱਕਿਆ, ਮਹੰਤ ਅਮਰੀਕ ਨੂੰ ਫੋਨ ਕੀਤਾ ਨਹੀਂ ਚੁੱਕਿਆ, ਗੁੱਲੂ ਮਹੰਤ ਨੂੰ ਫੋਨ ਕੀਤਾ ਨਹੀਂ ਚੁੱਕਿਆ, ਮਹੰਤ ਕੁਲਵੰਤ ਨੂੰ ਫੋਨ ਕੀਤਾ ਨੇ ਫੋਨ ਚੁੱਕਿਆ ਅਤੇ ਮੈਨੂੰ ਆਂਹਦਾ ਦੱਸੋ। ਮੈਂ ਕਿਹਾ ਵੀ ਮੈਂ ਗੁਰਦਿਆਲ ਸਿੰਘ ਬੋਲਦਾ ਚੀਮੇ ਤੋਂ। ਆਂਹਦਾ ਵੀ ਤੁਸੀਂ ਆਂਹਦਾ ਦਸ ਮਿੰਟ ਠਹਿਰ ਕੇ ਮੈਨੂੰ ਫੋਨ ਕਰਿਓ ਵੀ ਹੁਣ ਮੈਂ ਕੋਈ ਬਿਜੀ ਆ ਜਾਂ ਕਿੱਦਾਂ। ਸੋ ਬਾਅਦ ਵਿੱਚ ਇਹਨੇ ਫੋਨ ਨਹੀਂ ਚੁੱਕਿਆ, ਕਿਉਂਕਿ ਮੈਂ ਇਸ ਗੱਲ ਦੀ ਪੁਸ਼ਟੀ ਕਰਨੀ ਚਾਹੁੰਦਾ ਸੀ ਵੀ ਤੁਸੀਂ ਪੰਜਾਂ ਦਿਨਾਂ ਦਾ ਜਿਹੜਾ ਟਾਈਮ ਰੱਖਿਆ ਸੀ ਵੀ ਸਿੱਖ ਜਥੇਬੰਦੀਆਂ ਨਾਲ ਆਵਾਂਗੇ, ਵੀ ਆ ਰਹੇ ਹੋ ਕਿ ਜਾਂ ਨਹੀਂ ਆ ਰਹੇ, ਕਿ ਤੁਹਾਡੇ ਖਾਸ ਬੰਦਿਆਂ ਵੱਲੋਂ ਕਿਹਾ ਸੀ ਵੀ ਜਥੇਬੰਦੀਆਂ ਦੇ ਸਿੰਘ ਪ੍ਰਸ਼ਾਦਾ ਪਾਣੀ ਤੁਹਾਡੇ ਘਰੋਂ ਛਕਣਗੇ, ਵੀ ਜਿਹਦਾ ਮੈਂ ਤੇ ਰਸਦ ਪਾਣੀ ਵੀ ਲਿਆਂਦਾ ਹੋਇਆ ਸੀਗਾ। ਸੋ ਜਦੋਂ ਇਹਨਾਂ ਦੇ ਖਾਸ ਜਿਹੜੇ ਬੰਦੇ ਸੀ, ਉਹਨਾਂ ਦਾ ਮੈਂ ਜੇ ਨਾਂ ਨਹੀਂ ਲੈਣਾ ਚਾਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਨਾਂ ਲੈ ਦਾਂਗੇ, ਵੀ ਇਹਨਾਂ ਦੇ ਉਹ ਖਾਸ ਮਖਾਸ ਬੰਦੇ ਨੇ, ਇਹਨਾਂ ਦੀਆਂ ਸੱਜੀਆਂ ਬਾਹਾਂ ਨੇ, ਵੀ ਜਦੋਂ ਉਹਨਾਂ ਨੂੰ ਫੋਨ ਲਾਇਆ ਫਿਰ ਉਹ ਉਸ ਗੱਲ ਤੋਂ ਮੁੱਕਰ ਗਏ। ਕਦੀ ਕਹਿਣ ਇੱਧਰ ਆ ਜਾਓ, ਕਦੀ ਕਹਿਣ ਇੱਧਰ ਆ ਜਾਓ। ਇੱਦਾਂ ਦੇ ਪਹਿਲਾਂ ਵੀ ਕਈ ਬੰਦੇ ਇਹਨਾਂ ਨੇ ਫਸਾਏ ਹੈਗੇ ਨੇ। ਸੋ ਪਹਿਲਾਂ ਤੇ ਜਦੋਂ ਇਹਨਾਂ ਦੀ ਮੈਨੂੰ ਸਾਜ਼ਿਸ਼ ਦਾ ਪਤਾ ਲੱਗ ਗਿਆ ਤੇ ਇਹਨਾਂ ਦੇ ਫਿਰ ਇੱਕ ਬੰਦੇ ਨੇ, ਇਹਨਾਂ ਦੇ ਕੋਈ ਬਜ਼ੁਰਗ ਆ ਉੱਥੇ ਨਾਨਕਸਰ ਸਮਾਧ ਭਾਈ ਦਾ ਬਿਹੰਗਮ ਆ, ਤੇ ਉਹਨੂੰ ਫੋਨ ਲਾਇਆ ਤੇ ਉਹ ਮੈਨੂੰ ਕਹਿੰਦਾ ਵੀ ਜੋ ਕਰਨਾ ਕਰ ਲਓ। ਫਿਰ ਅਖੀਰੀ ਵੀ ਜੋ ਕਰਨਾ ਹੈ ਕਰ ਲਾ। ਸੋ ਫਿਰ ਕੀ ਹੈ ਕਿ ਮੈਂ ਪਹਿਲਾਂ ਤੇ ਇੱਕ ਛੋਟੀ ਜਿਹੀ ਦਰਖਾਸਤ ਦਿੱਤੀ ਸੀਗੀ, ਪਰ ਉਸ ਤੋਂ ਬਾਅਦ ਵਿੱਚ ਕੁਝ ਆਪਣੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਕਿਹੜੇ ਅਫਸਰ ਵਕੀਲ ਨਾਲ ਜਿਨ੍ਹਾਂ ਨੇ ਆਪਣੀ ਮਦਦ ਕੀਤੀ, ਤੇ ਬਹੁਤ ਵੱਡੇ ਲੈਵਲ ਤੇ ਕਈ ਦਰਖਾਸਤਾਂ ਦਿੱਤੀਆਂ ਵੀ ਜਿੱਥੇ ਕਿਸੇ ਕੋਈ ਲੀਡਰ ਜਾਂ ਅਫਸਰ ਇਹਨਾਂ ਦੀ ਮੰਨ ਲਓ ਵੀ ਮਦਦ ਤੇ ਮੈਂ ਸੁਣਿਆ ਵੀ ਹੈਗੇ ਨੇ ਇੱਕ ਦੋ, ਵੀ ਉਹਨਾਂ ਦਾ ਵੀ ਹੱਥ ਉੱਥੋਂ ਤੱਕ ਜਿਹੜਾ ਨਹੀਂ ਪਹੁੰਚਣਾ ਕਿ ਬਹੁਤ ਉੱਪਰ ਤੱਕ ਜਿਹੜੀਆਂ ਦਰਖਾਸਤਾਂ ਦਿੱਤੀਆਂ। ਤੇ ਜਿਹੜੇ ਵੱਡੇ ਅਫਸਰਾਂ, ਜੇ ਕਿਸੇ ਨੂੰ ਨਹੀਂ ਯਕੀਨ ਤੇ ਉਹ ਮੇਰੇ ਕੋਲ ਅਫਸਰਾਂ ਦੀਆਂ ਪਰਚੀਆਂ ਮਾਰਕ ਕੀਤੀਆਂ ਹੋਈਆਂ, ਰਸੀਦਾਂ ਮੇਰੇ ਕੋਲ ਜਿਹੜੀਆਂ ਪਈਆਂ, ਉਹ ਚੈੱਕ ਕਰ ਸਕਦਾ ਵੀ ਕਿੰਨਿਆਂ ਥਾਵਾਂ ਤੇ, ਪਤਾ ਹੀ ਨਹੀਂ ਕਿੰਨਿਆਂ ਥਾਵਾਂ ਤੇ, ਮੈਨੂੰ ਵੀ ਚੇਤਾ ਭੁੱਲ ਗਿਆ ਵੀ ਰਸੀਦਾਂ ਪਈਆਂ ਸਾਰੀਆਂ। ਤੇ ਕੁਝ ਉੱਚ ਅਧਿਕਾਰੀ ਅਧਿਕਾਰੀ ਜਿਹੜੇ ਭਾਰਤ ਦੇ ਉੱਚ ਅਧਿਕਾਰੀ ਮੇਰੇ ਨਾਲ ਕੰਟੈਕਟ ਵੀ ਕੀਤਾ ਤੇ ਮੇਰੇ ਤੋਂ ਸਾਰੇ ਬਿਆਨ ਤੇ ਜਿਹੜੇ ਪ੍ਰੂਫ ਨੇ ਉਹ ਵੀ ਲਏ। ਤੇ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਤਕਨੀਕਾਂ ਇਹੋ ਜਿਹੀਆਂ ਨੇ ਵੀ ਜਿਹੜਾ ਚੋਰ ਆ ਉਹ ਚੋਰ ਨੂੰ ਮਿੰਟ 'ਚ ਹੀ ਫੜ ਲੈਂਦੇ, ਜਿਹੜਾ ਬੰਦਾ ਸੱਚਾ ਹੈ ਨਾ ਤੇ ਉਹਨੇ ਸੱਚਾ ਹੀ ਰਹਿਣਾ ਵਾ। ਵੀ ਇਹੋ ਜਿਹੀਆਂ ਤਕਨੀਕਾਂ ਆ ਆ ਗਈਆਂ ਨੇ। ਫੋਰ ਐਗਜ਼ਾਮਪਲ, ਬਲਜਿੰਦਰ ਪਾਦਰੀ ਮੰਨਦਾ ਨਹੀਂ ਸੀ, ਨਾ ਹੀ ਸਰਸੇ ਵਾਲਾ ਰਾਮ ਰਹੀਮ ਮੰਨਦਾ ਸੀ। ਫਿਰ ਉਹਨਾਂ ਨੇ ਸਾਰਾ ਜਿਹੜੇ ਕਾਨੂੰਨ ਨੇ ਆਪਣੀਆਂ ਤਕਨੀਕਾਂ ਦੇ ਨਾਲ ਉਹਨਾਂ ਨੂੰ ਫੜ ਲਿਆ ਤੇ ਉਹ ਫਿਰ ਹੱਥ ਜੋੜ ਜੋੜ ਕੇ ਕਹਿੰਦੇ ਸੀ ਵੀ ਸਾਡੇ ਤੇ ਰਹਿਮ ਕਰੋ, ਸਾਨੂੰ ਮਾਫ ਕਰ ਦਿਓ। ਸੋ ਇਸੇ ਤਰ੍ਹਾਂ ਦੇ ਇਹ ਲੋਕ ਹੈਗੇ ਨੇ। ਮੈਂ ਜੋ ਵੀ ਕੁਝ ਇਹਨਾਂ ਦੇ ਖੁਲਾਸੇ ਕੀਤੇ ਨੇ, ਜੇ ਕਿਣਕਾ ਮਾਤਰ ਵੀ ਮੇਰਾ ਝੂਠ ਨਿਕਲ ਆਵੇ, ਮੈਂ ਕਹਿੰਦਾ ਕਿ ਮੈਨੂੰ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਕੋਈ ਸਜ਼ਾ ਕਾਨੂੰਨੀ ਤੌਰ ਤੇ ਕੋਈ ਵੀ ਸਜ਼ਾ ਦਿੱਤੀ ਜਾਵੇ। ਅਗਰ ਮੈਂ ਸੱਚਾ ਨਾ, ਇਹ ਝੂਠੇ ਨਿਕਲ ਆਉਂਦੇ, ਮੈਂ ਸਬੂਤ ਵੀ ਦਊਂਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵੀ ਪੰਜਾਂ ਪਿਆਰਿਆਂ ਸਾਹਮਣੇ ਵੀ ਇਹ ਗੱਲਾਂ ਕਹਿ ਦੇਣਾ ਵੀ ਜੇ ਮੁੱਕਰਨਗੇ ਵੀ ਨਾ ਤਾਂ ਵੀ ਮੈਂ ਸਾਰੇ ਸਬੂਤ ਵੀ ਦੇ ਦੂੰਗਾ ਵੀ ਇਹ ਲੋਕ ਇਹ ਜਿਹੜੇ ਕੰਮ ਕਰਦੇ ਨੇ, ਜਿਵੇਂ ਬਲਾਤਕਾਰ ਕਰਨੇ, ਸਮਲਿੰਗ ਭੋਗੀ ਹੋ ਗਏ, ਕੇਸਾਂ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਜਿਵੇਂ ਨਜਾਇਜ਼ ਔਲਾਦਾਂ, ਲੜਕੇ ਲੜਕੀਆਂ ਨਾਲ ਸਰੀਰਕ ਸੰਬੰਧ, ਨਸ਼ੇ, ਜਿਵੇਂ ਭੋਲੇ ਡੋਡੇ ਤੇ ਕੋਈ ਹੋਰ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਕਿਹੜੇ ਕਿਹੜੇ ਨਸ਼ੇ ਮਤਲਬ ਵੀ ਉਹਨਾਂ ਦਾ ਸੇਵਨ ਕਰਦੇ ਨੇ, ਵੀ ਉਹ ਸਾਰਾ ਕੁਝ ਨਾ ਸਾਹਮਣੇ ਆ ਜਾਣਾ ਜਦੋਂ ਕਾਨੂੰਨ ਨੇ ਆਪਣੇ ਹਿਸਾਬ ਦੇ ਨਾਲ ਜਦੋਂ ਵੈਰੀਫਾਈ ਕੀਤਾ। ਸੋ ਮੈਂ ਤੇ ਕਾਨੂੰਨ ਤੋਂ ਬਾਹਰ ਜਾ ਕੇ ਅਸੀਂ ਹੁਣ ਕੋਈ ਵੀ ਗੱਲ ਆਪਾਂ ਨਹੀਂ ਕਰਦੇ, ਵੀ ਜਿਹੜੀਆਂ ਗੱਲਾਂ ਕੀਤੀਆਂ ਨੇ ਇਹਨਾਂ ਦੇ ਆਪਣੇ ਕੋਲ ਪੁਖਤਾ ਸਬੂਤ ਨੇ ਕਿ ਇਹਨਾਂ ਵੱਲੋਂ ਆਪਣੀਆਂ ਜਿਹੜੀਆਂ ਬਹੁਤ ਧਮਕੀਆਂ ਆਈਆਂ, ਇਹ ਬਹੁਤ ਹੰਕਾਰ ਦੇ ਨਾਲ ਭਰੇ ਹੋਏ ਨੇ, ਜਿਵੇਂ ਨਰੈਣੂ ਮਹੰਤ ਵਰਗੇ ਤੇ ਇਹ ਬਲਜਿੰਦਰ ਪਾਦਰੀ ਵਰਗੇ, ਵੀ ਇਹ ਸਾਡਾ ਕੀ ਕਰ ਲੂਗਾ। ਪਰ ਉਹ ਅਕਾਲ ਪੁਰਖ ਹੈ ਨਾ ਕਿ ਜਿਵੇਂ ਹਰਨਾਕਸ਼ ਦਾ ਜਿਵੇਂ ਅੰਤ ਕੀਤਾ ਨਾ, ਇਸੇ ਤਰ੍ਹਾਂ ਉਹਨੇ ਕਿਸੇ ਨਾ ਕਿਸੇ ਤਰ੍ਹਾਂ ਵਿਧ ਘੜ ਕੇ ਵੀ ਜਿਹੜੇ ਪਾਪੀਆਂ ਦਾ ਪਾਪਾਂ ਦਾ ਘੜਾ ਭਰ ਜਾਂਦਾ ਤਾਂ ਉਹਨਾਂ ਦਾ ਫਿਰ ਅੰਤ ਹੋ ਜਾਂਦਾ ਏ। ਵੀ ਜਿਨ੍ਹਾਂ ਨੇ ਇੱਕ ਸਿਰਫ ਧਾਰਮਿਕ ਬਾਣਾ ਪਾ ਕੇ ਤੇ ਸਿਰਫ ਵੀ ਵੱਧ ਤੋਂ ਵੱਧ ਆਪਣੀਆਂ ਪ੍ਰਾਪਰਟੀਆਂ ਜੋੜਨੀਆਂ ਤੇ ਪ੍ਰਾਪਰਟੀਆਂ ਬਣਾਉਣੀਆਂ, ਪੈਸਾ ਇਕੱਠਾ ਕਰਨਾ ਤੇ ਅਯਾਸ਼ੀਆਂ ਤੇ ਬਦਮਾਸ਼ੀਆਂ ਕਰਨੀਆਂ ਤੇ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨਾ। ਤੇ ਬਾਕੀ ਇਹਨਾਂ ਨੂੰ ਜਿਹੜੀ ਆ ਉਹ ਬਣਦੀ ਸਜ਼ਾ ਸਜ਼ਾ ਜ਼ਰੂਰ ਮਿਲੂਗੀ।
ਹੋਰ ਪਰਿਵਾਰਾਂ ਨੂੰ ਮੈਂ ਕਹਿੰਦਾ ਵੀ ਪਹਿਲਾਂ ਵੀ ਬੜੇ ਪਰਿਵਾਰਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਵੀਡੀਓ ਸਬੂਤ ਮੈਨੂੰ ਬਹੁਤ ਭੇਜੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਹੋਰ ਵੀ ਮੈਂ ਕਿਸੇ ਪਰਿਵਾਰ ਨੂੰ ਕਹਿੰਦਾ ਵੀ ਡਰਨ ਦੀ ਲੋੜ ਨਹੀਂ, ਜਿਹੜਾ ਵੀ ਮੈਨੂੰ ਕੰਟੈਕਟ ਕਰੂਗਾ ਅਠੱਤਰ ਇੱਕ ਪੰਤਾਲੀ ਅਠਵੰਜਾ ਜ਼ੀਰੋ ਚੌਵੀ ਤੇ ਤੇ ਉਹਨੂੰ ਸਾਰੀ ਜਿਹੜੀ ਸੁਰੱਖਿਆ ਦਿੱਤੀ ਜਾਊਗੀ। ਤੇ ਜਿਹਦੇ ਵਿਰੁੱਧ ਉਹ ਮੈਨੂੰ ਕੋਈ ਸਬੂਤ ਦੇਣਗੇ ਵੀ ਕੋਈ ਫਲਾਣੇ ਬੰਦੇ ਨੇ ਪਰੇਸ਼ਾਨ ਕੀਤਾ ਏ, ਤੇ ਚੌਵੀ ਘੰਟਿਆਂ ਦੇ ਵਿੱਚ, ਵੱਧ ਤੋਂ ਵੱਧ ਅਠਤਾਲੀ ਘੰਟਿਆਂ ਦੇ ਵਿੱਚ ਉਹ ਬੰਦੇ ਤੇ ਜਿਹੜੀ ਕਾਰਵਾਈ ਕਰ ਦਿੱਤੀ ਜਾਊਗੀ ਕਾਨੂੰਨੀ ਤੌਰ ਤੇ, ਤੇ ਸੁਰੱਖਿਆ ਵੀ ਪੂਰੀ ਦਿੱਤੀ ਜਾਊਗੀ। ਮੰਨ ਲਓ ਵੀ ਇਹ ਨਹੀਂ ਵੀ ਕੋਈ ਆ ਕੇ ਤੰਗ ਪਰੇਸ਼ਾਨ ਜਿਹੜਾ ਨਹੀਂ ਕਰ ਸਕਦਾ। ਉਹ ਸਾਰਿਆਂ ਦੇ ਕਾਨੂੰਨ ਹੁੰਦੇ ਨੇ, ਕਾਨੂੰਨਾਂ ਦਾ ਜਦੋਂ ਆਪਾਂ ਨੂੰ ਹੌਲੀ ਹੌਲੀ ਪਤਾ ਲੱਗਦਾ ਤੇ ਸਾਨੂੰ ਪਤਾ ਲੱਗ ਜਾਂਦਾ ਏ ਵੀ ਕੋਈ ਬੰਦਾ ਫਾਲਤੂ ਸਾਨੂੰ ਨਹੀਂ ਤੰਗ ਪਰੇਸ਼ਾਨ ਕਰ ਸਕਦਾ। ਸੋ ਇਸੇ ਤਰ੍ਹਾਂ ਵੀ ਜਿਹੜੇ ਬੰਦਿਆਂ ਨੂੰ ਲੱਗਦਾ ਕਿ ਮੇਰੇ ਕੋਲ ਕੁਛ ਕੋਈ ਪ੍ਰੂਫ ਨਹੀਂ ਹੈਗਾ, ਉਹ ਵੀ ਆਪਣੀ ਤਸੱਲੀ ਕਰਾ ਸਕਦੇ ਨੇ। ਅਠੱਤਰ ਇੱਕ ਪੰਤਾਲੀ ਅਠਵੰਜਾ ਜ਼ੀਰੋ ਚੌਵੀ ਤੇ ਮੈਨੂੰ ਮੈਸੇਜ ਭੇਜਣਗੇ WhatsApp ਤੇ, ਤੇ ਉਹ ਮੇਰੀ ਟੀਮ ਦੇ ਜਿਹੜੇ ਮੈਂਬਰ ਕੁਝ ਉਹਨਾਂ ਨੂੰ ਸਬੂਤ ਭੇਜ ਦੇਣਗੇ। ਬਾਕੀ ਬਹੁਤੇ ਠੋਸ ਸਬੂਤ ਨੇ ਉਹੀ ਜਿਹੜੇ ਕਾਨੂੰਨ ਨੂੰ, ਪ੍ਰਸ਼ਾਸਨ ਨੂੰ ਜਿਹੜੇ ਪ੍ਰੋਵਾਈਡ ਕਰਵਾਏ ਹੋਏ ਨੇ, ਦਿੱਤੇ ਹੋਏ ਨੇ। ਵੀ ਕੋਈ ਇਹ ਨਾ ਸਮਝੇ ਵੀ ਇਹਦੇ ਕੋਲ ਕੋਈ ਪ੍ਰੂਫ ਹੈ ਹੀ ਨਹੀਂਗਾ। ਸਾਡੇ ਕੋਲ ਪ੍ਰੂਫ ਵੀ ਹੈਗੇ ਨੇ, ਉਹ ਵੀ ਅਸੀਂ ਦਵਾਂਗੇ। ਇਹਨਾਂ ਤੇ ਜਿਹੜੀ ਹੈਗੀ ਆ ਇਹਨਾਂ ਨੂੰ ਬਣਦੀ ਸਜ਼ਾ ਉਹ ਮਿਲਣੀ ਹੀ ਮਿਲਣੀ, ਜਿਹੜੇ ਇਹਨਾਂ ਨੇ ਵੱਡੇ ਅਪਰਾ ਅਪਰਾਧ ਤੇ ਗੁਨਾਹ ਕੀਤੇ ਹੈਗੇ ਨੇ। ਹੁਣ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਆਪਣੇ ਕੋਲ ਤੇ ਇੰਨਾ ਕੁਛ ਹੈ ਬੋਲਣ ਵਾਸਤੇ ਕਿ ਪੰਜ ਸੌ ਘੰਟਿਆਂ ਦੀ ਵੀਡੀਓ ਜਿਹੜੀ ਬਣ ਸਕਦੀ ਹੈ। ਬਾਕੀ ਫੇਰ ਖੁਲਾਸੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।